ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ ਬਿਬਦ ਬਿਰਖ ਬਲੀ ਫਲ ਫੁੱਲ ਮੂਲ ਸਾਖਾ। ਰਚਨ ਚਰਿੱਤਰ ਚਿੱਤਰ ਅਨਿਕ ਪ੍ਰਕਾਰ ਹੈ। ਬਿਬਦ ਬਿਰਖ ਬਲੀ ਫਲ ਫੁੱਲ ਮੂਲ ਸਾਖਾ। ਰਚਨ ਚਰਿੱਤਰ ਚਿੱਤਰ ਅਨਿਕ ਪ੍ਰਕਾਰ ਹੈ। ਬਰਨ ਬਰਨ ਫਲ ਬਹੁ ਬਿਧ ਸਵਾਦ ਰਸ। ਬਰਨ ਬਰਨ ਫੂਲ ਬਾਸਨਾ ਬਿਥਾਰ ਹੈ। ਬਰਨ ਬਰਨ ਮੂਲ ਬਰਨ ਬਰਨ ਸਾਖਾ। ਬਰਨ ਬਰਨ ਪੱਤਰ ਸੁਗਨ ਅਚਾਰ ਹੈ। ਬਿਬਦ ਬਨਾਸਪਤ ਅੰਤਰ ਅਗਨ ਜੈਸੇ। ਸਕਲ ਸੰਸਾਰ ਬਿਖੈ ਏਕੈ ਏਕੰਕਾਰ ਹੈ। ਬਿਬਦ ਬਨਾਸਪਤ ਅੰਤਰ ਅਗਨ ਜੈਸੇ। ਸਕਲ ਸੰਸਾਰ ਬਿਖੈ ਏਕੈ ਏਕੰਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ, ਭਾਈ ਸਾਹਿਬ ਭਾਈ ਗੁਰਦਾਸ ਜੀ ਇਸ 49 ਨੰਬਰ ਕਬਿੱਤ ਦੇ ਵਿੱਚ ਅਕਾਲ ਪੁਰਖ ਦੀ ਏਕਤਾ ਦਾ ਜ਼ਿਕਰ ਪਏ ਕਰਦੇ ਨੇ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੋ ਉਹਨੇ ਰਚਨਾ ਰਚੀ ਹੈ, ਬਹੁ ਪ੍ਰਕਾਰੀ ਰਚਨਾ ਦੇ ਵਿੱਚ ਉਹ ਇੱਕ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਬਚਨ ਕਰਦੇ ਨੇ, ਬਿਬਦ ਬਿਰਖ ਬਲੀ ਫਲ ਫੂਲ ਮਾਲਾ ਮੂਲ ਸਾਖਾ। ਭਾਈ ਸਾਹਿਬ ਜੀ ਕਹਿੰਦੇ ਬਿਬਦ ਬਿਰਖ, ਬਿਬਦ ਦਾ ਅਰਥ ਹੈ ਬਹੁ ਪ੍ਰਕਾਰੀ, ਭਾਵ ਕਈ ਕਿਸਮ ਦੇ। ਬਿਰਖ ਦਾ ਅਰਥ ਹੈ ਰੁੱਖ, ਬ੍ਰਿਛ, ਦਰਖਤ। ਭਾਈ ਸਾਹਿਬ ਜੀ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੀ ਇਸ ਬ੍ਰਹਿਮੰਡ ਦੀ ਰਚਨਾ ਦੇ ਵਿੱਚ, ਇਸ ਬਨਾਸਪਤੀ ਦੇ ਵਿੱਚ ਭਾਂਤ ਭਾਂਤ ਦੇ ਕਈ ਕਿਸਮਾਂ ਦੇ ਬ੍ਰਿਛ ਪੈਦਾ ਕੀਤੇ ਨੇ। ਕੋਈ ਛੋਟੇ ਨੇ, ਕੋਈ ਵੱਡੇ ਨੇ, ਕੁਝ ਬਹੁਤ ਵੱਡੇ ਨੇ ਆਕਾਰ ਦੇ ਵਿੱਚ। ਇਸ ਤਰ੍ਹਾਂ ਅਕਾਲ ਪੁਰਖ ਦੀ ਰਚਨਾ ਦੇ ਵਿੱਚ ਅਨੇਕ ਕਿਸਮ ਦੇ ਬਿਰਛ ਨੇ, ਅਨੇਕ ਕਿਸਮ ਦੇ ਜਿਹੜੇ ਦਰਖਤ ਨੇ। ਬਲੀ, ਬਲੀ ਦਾ ਅਰਥ ਹੈ ਵੇਲ। ਧਰਤੀ ਤੇ ਕੁਝ ਐਸੀ ਬਨਾਸਪਤੀ ਹੈ ਜਿਹੜੀ ਵੇਲਾਂ ਦੇ ਰੂਪ ਵਿੱਚ ਹੈ।
ਲੰਮੀਆਂ ਲੰਮੀਆਂ ਵੇਲਾਂ ਨੇ, ਉਹਨਾਂ ਦੇ ਨਾਲ ਕਈਆਂ ਦੇ ਨਾਲ ਅਸੀਂ ਸਬਜ਼ੀ ਵੇਖਦੇ ਹਾਂ, ਸਬਜ਼ੀ ਵਰਤਦੇ ਹਾਂ, ਘਰਾਂ ਦੇ ਵਿੱਚ ਸਬਜ਼ੀ ਲੱਗਦੀ ਹੈ, ਕਈਆਂ ਨੂੰ ਫਲ ਲੱਗਦੇ ਨੇ। ਸੋ ਇਸ ਤਰ੍ਹਾਂ ਕਈ ਪ੍ਰਕਾਰ ਦੀਆਂ ਵੇਲਾਂ ਉਹ ਵੀ ਬਨਸਪਤੀ ਵਿੱਚ ਹੀ ਆਉਂਦੀਆਂ। ਭਾਈ ਸਾਹਿਬ ਜੀ ਕਹਿੰਦੇ ਨੇ ਉਹਨਾਂ ਦਰਖਤਾਂ ਤੇ ਉਹਨਾਂ ਵੇਲਾਂ ਨੂੰ ਫਲ, ਫੁੱਲ, ਮੂਲ, ਸਾਖਾ। ਭਾਈ ਸਾਹਿਬ ਜੀ ਕਹਿੰਦੇ ਅਨੇਕ ਪ੍ਰਕਾਰ ਦੇ ਦਰਖਤ, ਅਨੇਕ ਪ੍ਰਕਾਰ ਦੀਆਂ ਵੇਲਾਂ, ਫਿਰ ਉਹਨਾਂ ਦਰਖਤਾਂ ਤੇ ਵੇਲਾਂ ਨੂੰ ਅਨੇਕ ਪ੍ਰਕਾਰ ਦੇ ਫੁੱਲ ਲੱਗਦੇ ਨੇ। ਜਿਹੜੇ ਦਰਖਤ ਨੇ ਕਈ ਫੁੱਲਾਂ ਵਾਲੇ ਦਰਖਤ ਨੇ, ਕਈ ਕਈ ਕਿਸਮਾਂ ਦੇ ਰੰਗਾਂ ਦੇ ਜਿਹੜੇ ਫੁੱਲ ਨੇ ਉਹ ਫੁੱਲ ਉਹਨਾਂ ਨੂੰ ਲੱਗਦੇ ਨੇ, ਫਲ ਲੱਗਦੇ ਨੇ। ਫਲ, ਫੁੱਲ, ਮੂਲ, ਮੂਲ ਦਾ ਅਰਥ ਹੈ ਜੜ੍ਹਾਂ। ਉਹਨਾਂ ਵੇਲਾਂ ਤੇ ਜਿਹੜੇ ਦਰਖਤ ਨੇ ਉਹਨਾਂ ਦੀਆਂ ਜੜ੍ਹਾਂ ਵੀ ਜਿਹੜੀਆਂ ਉਹ ਕਈ ਕਿਸਮਾਂ ਦੀਆਂ ਨੇ। ਜਿਵੇਂ ਗੰਨਾ ਕੱਟ ਕੇ ਧਰਤੀ ਵਿੱਚ ਬੀਜ ਦਈਏ ਤੇ ਗੰਨੇ ਤੋਂ ਜੜ੍ਹ ਪੈਦਾ ਹੋ ਜਾਂਦੀ ਹੈ। ਗੁਲਾਬ ਦੇ ਫੁੱਲ ਦੀ ਕਲਮ ਘੜ ਕੇ ਲਾ ਦਈਏ ਤੇ ਉਹਦੇ ਤੋਂ ਫੁੱਲ ਪੈਦਾ ਹੋ ਜਾਂਦਾ ਹੈ, ਉਹਦੇ ਤੋਂ ਬੂਟਾ ਦਰਖਤ ਪੈਦਾ ਹੋ ਜਾਂਦਾ ਹੈ, ਪੌਦਾ ਬਣ ਜਾਂਦਾ ਹੈ। ਸੋ ਇਸ ਤਰ੍ਹਾਂ ਇੱਕ ਦੁਪਹਿਰ ਬੂਟੀ ਜਿਵੇਂ ਆਪਾਂ ਵੇਖਦੇ, ਉਹਦੀ ਇੱਕ ਟਾਹਣੀ ਤੋੜ ਕੇ ਕਿਤੇ ਧਰਤੀ ਵਿੱਚ ਗੱਡ ਦਈਏ, ਉਹਦੀ ਤੋਂ ਜੜ੍ਹ ਪੈਦਾ ਹੋ ਜਾਂਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਇਸ ਤਰੀਕੇ ਦੇ ਨਾਲ ਬਹੁਤ ਪ੍ਰਕਾਰ ਦੇ ਦਰਖਤ ਨੇ, ਬਹੁਤ ਪ੍ਰਕਾਰ ਦੀਆਂ ਵੇਲਾਂ ਨੇ, ਉਹਨਾਂ ਦਰਖਤਾਂ ਤੇ ਵੇਲਾਂ ਨੂੰ ਫਲ ਲੱਗਦੇ ਨੇ, ਫੁੱਲ ਲੱਗਦੇ ਨੇ, ਉਹਨਾਂ ਦੀਆਂ ਜੜ੍ਹਾਂ ਨੇ, ਉਹਨਾਂ ਦੀਆਂ ਟਾਹਣੀਆਂ ਨੇ। ਰਚਨਾ ਚਰਿੱਤਰ ਅਕਾਲ ਪੁਰਖ ਦੀ ਇਸ ਰਚਨਾ ਜਿਹੜੀ ਹੈ, ਭਾਈ ਗੁਰਦਾਸ ਜੀ ਕਹਿੰਦੇ ਇਹਦੇ ਕੌਤਕ, ਇਹਦਾ ਤਮਾਸ਼ਾ ਜਿਹੜਾ ਹੈ, ਚਿੱਤਰ ਅਨੇਕ ਪ੍ਰਕਾਰ ਹੈ। ਇਸ ਚਿੱਤਰਕਾਰੀ ਦਾ ਜਿਹੜਾ ਤਮਾਸ਼ਾ ਹੈ, ਅਕਾਲ ਪੁਰਖ ਦੀ ਰਚਨਾ ਦੀ ਜਿਹੜੀ ਖੇਡ ਹੈ, ਭਾਈ ਗੁਰਦਾਸ ਜੀ ਕਹਿੰਦੇ ਇਹ ਚਿੱਤਰਕਾਰੀ ਪਰਮਾਤਮਾ ਦੀ ਅਨੇਕ ਪ੍ਰਕਾਰ ਹੈ, ਬਹੁਤ ਪ੍ਰਕਾਰ ਦੀ ਹੈ। ਕਈ ਤਰ੍ਹਾਂ ਦੇ ਕੌਤਕ ਇਸ ਰਚਨਾ ਦੇ ਵਿੱਚ ਹੋ ਰਹੇ ਨੇ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਹੜੀ ਰਚਨਾ ਰਚੀ ਹੈ। ਭਾਈ ਸਾਹਿਬ ਜੀ ਕਹਿੰਦੇ ਨੇ ਦਰਖਤ ਤੇ ਵੇਲ, ਉਹਦੇ ਨਾਲ ਫਲ ਲੱਗਦੇ ਨੇ, ਫੁੱਲ ਲੱਗਦੇ ਨੇ, ਫਿਰ ਉਹਦੀਆਂ ਜੜ੍ਹਾਂ ਨੇ, ਉਹਦੀਆਂ ਟਾਹਣੀਆਂ ਨੇ। ਇਹ ਅਕਾਲ ਪੁਰਖ ਦੀ ਜਿਹੜੀ ਵਿਸਮਾਦਮਈ ਰਚਨਾ ਹੈ, ਚਿੱਤਰਕਾਰੀ ਹੈ। ਬਰਨ ਬਰਨ ਫਲ, ਫਿਰ ਜਿਹੜੀਆਂ ਵੇਲਾਂ ਤੇ ਜਿਹੜੇ ਬ੍ਰਿਛ ਨੇ ਉਹਨਾਂ ਨੂੰ ਜਿਹੜੇ ਫਲ ਲੱਗਦੇ ਨੇ ਉਹ ਵੀ ਕਈ ਤਰ੍ਹਾਂ ਦੇ, ਕਈ ਕਿਸਮਾਂ ਦੇ ਨੇ। ਕਈ ਦਰਖਤ ਜਿਹੜੇ ਨੇ ਉਹਨਾਂ ਨੂੰ ਫਲ ਲੱਗ ਰਹੇ ਨੇ, ਕਿਸੇ ਨੂੰ ਅੰਬ ਲੱਗ ਰਹੇ ਨੇ, ਕਿਸੇ ਨੂੰ ਸੇਬ ਲੱਗ ਰਹੇ ਨੇ, ਕਿਸੇ ਨੂੰ ਅਮਰੂਦ ਲੱਗ ਰਹੇ ਨੇ, ਕਿਸੇ ਨੂੰ ਸੰਗਤਰੇ ਲੱਗ ਰਹੇ ਨੇ। ਅਨੇਕ ਪ੍ਰਕਾਰ ਦੇ ਦਰਖਤ ਤੇ ਅਨੇਕ ਪ੍ਰਕਾਰ ਦੇ ਉਹਨਾਂ ਦੇ ਫਲ ਨੇ। ਭਾਈ ਗੁਰਦਾਸ ਜੀ ਕਹਿੰਦੇ ਇਸ ਵੇਲਾਂ ਨੂੰ ਵੀ ਤੇ ਦਰਖਤਾਂ ਨੂੰ ਵੀ। ਕਿਸੇ ਵੇਲ ਨੂੰ ਖਰਬੂਜੇ ਲੱਗ ਰਹੇ ਨੇ, ਹਦਵਾਣੇ, ਅੰਗੂਰ ਆਦਿ ਕਈ ਪ੍ਰਕਾਰ ਦੇ ਫਲ ਜਿਹੜੇ ਨੇ ਇਹਨਾਂ ਵੇਲਾਂ ਨੂੰ, ਇਹਨਾਂ ਦਰਖਤਾਂ ਨੂੰ ਲੱਗਦੇ ਨੇ। ਬਹੁ ਵਿਧ ਸਵਾਦ ਰਸ, ਤੇ ਫਿਰ ਉਹ ਜਿਹੜੇ ਫਲ ਨੇ, ਅਨੇਕ ਕਿਸਮਾਂ ਦੇ ਫਲਾਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਵਾਦ ਵੀ ਅਨੇਕ ਪ੍ਰਕਾਰ ਦੇ ਭਰੇ ਹੋਏ ਨੇ। ਕਈ ਫਲ ਕਸੈਲੇ ਨੇ, ਕਈ ਮਿੱਠੇ ਨੇ, ਕਈ ਫਿੱਕੇ ਨੇ, ਕਈ ਬਕਬਕੇ ਨੇ, ਕਈ ਇਸ ਤਰ੍ਹਾਂ ਖੱਟੇ ਫਲ ਨੇ। ਬਹੁਤ ਪ੍ਰਕਾਰ ਦੇ ਫਲਾਂ ਦੇ ਵਿੱਚ ਬਹੁਤ ਪ੍ਰਕਾਰ ਦੇ ਸਵਾਦ ਤੇ ਰਸ ਭਰੇ ਹੋਏ ਨੇ। ਬਰਨ ਬਰਨ ਫੂਲ, ਤੇ ਭਾਈ ਗੁਰਦਾਸ ਜੀ ਕਹਿੰਦੇ ਇਸੇ ਤਰ੍ਹਾਂ ਦਰਖਤਾਂ ਤੇ ਜਿਹੜੀਆਂ ਵੇਲਾਂ ਨੇ ਉਹਨਾਂ ਤੇ ਵੰਨ ਸਵੰਨੇ ਫੁੱਲ ਨੇ। ਕੋਈ ਕਮਲ ਦਾ ਫੁੱਲ ਹੈ, ਕੋਈ ਗੁਲਾਬ ਦਾ ਫੁੱਲ ਹੈ, ਕੋਈ ਚੰਬੇਲੀ ਦਾ ਫੁੱਲ ਹੈ, ਕੋਈ ਗੁੱਟੇ ਦਾ ਫੁੱਲ ਹੈ, ਗੇਂਦੇ ਦਾ ਫੁੱਲ ਹੈ, ਅਨੇਕ ਪ੍ਰਕਾਰ ਦੇ ਫੁੱਲ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ ਬਾਸਨਾ ਬਿਥਾਰ ਹੈ, ਤੇ ਉਹਨਾਂ ਫੁੱਲਾਂ ਦੀ ਜਿਹੜੀ ਬਾਸਨਾ ਹੈ, ਸੁਗੰਧੀ ਹੈ, ਜਿਹੜੀ ਸੁਗੰਧੀ ਪਸਰੀ ਹੋਈ ਹੈ ਉਹ ਵੀ ਵੰਨ ਸਵੰਨੀ ਹੈ। ਹਰੇਕ ਫੁੱਲ ਦੀ ਸੁਗੰਧੀ ਵੱਖਰੀ ਹੈ। ਗੁਲਾਬ ਦੀ ਸੁਗੰਧੀ ਵੱਖਰੀ ਹੈ, ਗੁੱਟੇ ਦੇ ਫੁੱਲ ਦੀ ਵੱਖਰੀ ਹੈ, ਕਮਲ ਦੀ ਵੱਖਰੀ ਹੈ, ਚੰਬੇਲੀ ਦੇ ਫੁੱਲ ਦੀ ਸੁਗੰਧੀ ਵੱਖਰੀ ਹੈ। ਸੁਗੰਧੀ ਵੱਖਰੀ ਵੱਖਰੀ ਹੈ, ਫਲਾਂ ਦੇ ਵਿੱਚ ਰਸ ਵੱਖਰਾ ਵੱਖਰਾ ਹੈ, ਰੰਗ ਵੱਖਰੇ ਵੱਖਰੇ ਨੇ, ਉਹਨਾਂ ਦੇ ਆਕਾਰ ਵੱਖਰੇ ਵੱਖਰੇ ਨੇ। ਭਾਈ ਗੁਰਦਾਸ ਜੀ ਕਹਿੰਦੇ ਬਰਨ ਬਰਨ ਮੂਲ, ਬ੍ਰਿਛਾਂ ਤੇ ਵੇਲਾਂ ਦੀਆਂ ਜਿਹੜੀਆਂ ਜੜ੍ਹਾਂ ਨੇ ਉਹਦੇ ਮੁੱਢ ਵੀ ਰੰਗ ਬਰੰਗੇ ਨੇ, ਮੁੱਢ ਵੀ ਇੱਕ ਤਰ੍ਹਾਂ ਦੇ ਨਹੀਂ ਨੇ। ਕੋਈ ਕਿਸੇ ਤਰੀਕੇ ਦੀ ਜੜ੍ਹ ਹੈ, ਕੋਈ ਕਿਸੇ ਤਰੀਕੇ ਦੀ ਜੜ੍ਹ ਹੈ, ਜੜ੍ਹਾਂ ਦਾ ਰੰਗ ਵੱਖਰਾ ਵੱਖਰਾ ਹੈ। ਬਰਨ ਬਰਨ ਸਾਖਾ, ਤੇ ਜਿਹੜੀਆਂ ਫੁੱਲਾਂ ਦਰਖਤਾਂ ਤੇ ਵੇਲਾਂ ਦੀਆਂ ਜਿਹੜੀਆਂ ਟਾਹਣੀਆਂ ਨੇ ਉਹ ਵੀ ਕਈ ਕਿਸਮਾਂ ਦੀਆਂ ਨੇ, ਕੋਈ ਲੰਮੀਆਂ ਨੇ, ਕੋਈ ਛੋਟੀਆਂ ਨੇ। ਇਸ ਤਰੀਕੇ ਦੇ ਨਾਲ ਜਿਹੜੀਆਂ ਟਾਹਣੀਆਂ ਨੇ ਉਹ ਵੀ ਵੱਖਰੇ ਵੱਖਰੇ ਰੰਗਾਂ ਕਿਸਮਾਂ ਦੀਆਂ ਨੇ। ਬਰਨ ਬਰਨ ਪੱਤਰ, ਤੇ ਹਰੇਕ ਦਰਖਤ ਦੇ ਪੱਤੇ ਜਿਹੜੇ ਨੇ ਉਹ ਵੱਖਰੀ ਕਿਸਮ ਦੇ ਨੇ। ਇੱਕ ਦਰਖਤ ਦਾ ਪੱਤਾ ਦੂਜੇ ਦਰਖਤ ਨਾਲ ਨਹੀਂ ਮਿਲ ਰਿਹਾ। ਅੰਬ ਤੇ ਜਾਮ ਨੂੰ ਦੋਨਾਂ ਦਰਖਤਾਂ ਦੇ ਪੱਤੇ ਵੇਖਣ ਨੂੰ ਇੱਕ ਜੈਸੇ ਲੱਗਦੇ ਪਰ ਬਿਲਕੁਲ ਵੱਖਰੇ ਨੇ। ਬੋਹੜ ਦੇ ਪੱਤੇ ਵੱਖਰੀ ਤਰ੍ਹਾਂ ਦੇ ਨੇ, ਪਿੱਪਲ ਦੇ ਵੱਖਰੇ, ਨਿੰਮ ਦੇ ਵੱਖਰੀ ਤਰ੍ਹਾਂ ਦੇ ਨੇ, ਧਰੇਕ ਦੇ ਵੱਖਰੀ ਤਰ੍ਹਾਂ ਦੇ ਨੇ। ਸੋ ਭਾਈ ਸਾਹਿਬ ਜੀ ਕਹਿੰਦੇ ਨੇ ਅਕਾਲ ਪੁਰਖ ਦੀ ਅਨੇਕ ਭਾਂਤੀ ਰਚਨਾ ਦੇ ਵਿੱਚ ਇੱਕ ਦਰਖਤ ਦੇ ਪੱਤੇ ਦੂਜੇ ਦਰਖਤ ਦੇ ਨਾਲ ਨਹੀਂ ਮਿਲਦੇ। ਤੇ ਸਭ ਤੋਂ ਵੱਡੀ ਗੱਲ, ਕਿਤੇ ਗੌਰ ਨਾਲ ਵੇਖਿਆ ਜਾਏ, ਇੱਕੋ ਦਰਖਤ ਦੇ ਪੱਤੇ ਵੀ ਜਿਹੜੇ ਇੱਕ ਪੱਤਾ ਦੂਜੇ ਪੱਤੇ ਦੇ ਨਾਲ ਮੇਲ ਨਹੀਂ ਖਾਂਦਾ। ਦਰਖਤਾਂ ਦੇ ਪੱਤੇ ਵੀ, ਇੱਕ ਦਰਖਤ ਦੇ ਪੱਤੇ ਵੀ ਆਪਸ ਦੇ ਵਿੱਚ ਉਹ ਮੇਲ ਨਹੀਂ ਖਾਂਦੇ, ਕਈ ਪ੍ਰਕਾਰ ਦੇ ਨੇ, ਫਰਕ ਹੁੰਦਾ। ਭਾਈ ਗੁਰਦਾਸ ਜੀ ਕਹਿੰਦੇ ਨੇ ਬਰਨ ਬਰਨ ਪੱਤਰ, ਕਈ ਕਿਸਮਾਂ ਦੇ ਉਹਦੇ ਪੱਤਰ ਨੇ। ਇੱਕ ਦਰਖਤ ਦਾ ਪੱਤਾ ਦੂਜੇ ਦਰਖਤ ਦੇ ਪੱਤੇ ਨਾਲ ਮੇਲ ਨਹੀਂ ਖਾਂਦਾ, ਇੱਕ ਦਰਖਤ ਦਾ ਪੱਤਾ ਆਪਣੇ ਦੂਸਰੇ ਪੱਤੇ ਦੇ ਨਾਲ ਮੇਲ ਨਹੀਂ ਖਾਂਦਾ। ਸੁਗਣ ਅਚਾਰ ਹੈ, ਸੁਗਦ ਦਾ ਅਰਥ ਹੈ ਬਹੁਤ ਸਾਰੇ, ਆਚਾਰ ਦਾ ਅਰਥ ਹੈ ਸੁਭਾਵ, ਪ੍ਰਭਾਵ, ਤਸੀਰ। ਅੰਬ ਦੀ ਤਸੀਰ ਗਰਮ ਹੈ, ਜਾਮਨੂ ਦੀ ਠੰਡੀ ਹੈ। ਇਸੇ ਤਰ੍ਹਾਂ ਜਿਹੜੇ ਦਰਖਤਾਂ ਦੇ ਫਲ ਨੇ, ਖਰਬੂਜੇ ਦੀ ਤਸੀਰ ਗਰਮ ਹੈ, ਹਦਵਾਣੇ ਦੀ ਤਸੀਰ ਠੰਡੀ ਹੈ। ਹੈ ਇੱਕੋ ਮੌਸਮ ਦੇ ਫਲ ਨੇ। ਸੋ ਇਸੇ ਤਰ੍ਹਾਂ ਭਾਈ ਗੁਰਦਾਸ ਜੀ ਕਹਿੰਦੇ ਉਹਨਾਂ ਦੀ ਜਿਹੜੇ ਤਾਸੀਰ ਹੈ, ਪ੍ਰਭਾਵ ਨੇ, ਉਹਨਾਂ ਦੇ ਜਿਹੜੇ ਸੁਭਾਵ ਨੇ, ਬਿਲਕੁਲ ਵੱਖਰੇ ਵੱਖਰੇ ਨੇ। ਕਿਸੇ ਫਲ ਦਾ ਦੂਸਰੇ ਫਲ ਨਾਲ ਸੁਭਾਵ ਨਹੀਂ ਮਿਲ ਰਿਹਾ, ਬਿਲਕੁਲ ਵੱਖਰਾ ਵੱਖਰਾ ਸੁਭਾਵ ਹੈ। ਭਾਈ ਗੁਰਦਾਸ ਜੀ ਦੇ ਕਹਿਣ ਤੋਂ ਭਾਵ ਹੈ, ਇੱਕ ਦਰਖਤ ਇੱਕ ਵੇਲ ਦੀ ਉਦਾਹਰਣਾ ਦੇ ਕੇ ਕਹਿ ਰਹੇ ਨੇ, ਬਿਬਦ ਬਨਾਸਪਤ। ਭਾਈ ਗੁਰਦਾਸ ਜੀ ਕਹਿੰਦੇ ਕਈ ਪ੍ਰਕਾਰ ਦੀ ਬਨਾਸਪਤੀ ਹੈ, ਵੇਲਾਂ ਨੇ, ਦਰਖਤ ਨੇ, ਇਹ ਸਾਰੀ ਬਨਾਸਪਤੀ ਘਾਹ ਦੇ ਤਿਣਕੇ ਤੋਂ ਲੈ ਕੇ ਵੱਡੇ ਵੱਡੇ ਦਰਖਤਾਂ ਤੱਕ ਜਿੰਨੀ ਬਨਾਸਪਤੀ ਹੈ, ਉਹਦੀਆਂ ਜੜ੍ਹਾਂ, ਉਹਦੀਆਂ ਟਾਹਣੀਆਂ, ਉਹਦੇ ਫਲ, ਫੁੱਲ, ਪੱਤੇ ਬਿਲਕੁਲ ਵੱਖਰੇ ਵੱਖਰੇ ਨੇ, ਪਰ ਇੱਕ ਚੀਜ਼ ਹੈ ਜਿਹੜੀ ਸਾਰਿਆਂ ਦੇ ਵਿੱਚ ਸਮਾਨ ਹੈ। ਉਹ ਕੀ ਹੈ? ਭਾਈ ਗੁਰਦਾਸ ਜੀ ਕਹਿੰਦੇ ਬਿਬਦ ਬਨਾਸਪਤ, ਕਈ ਪ੍ਰਕਾਰ ਦੀ ਬਨਾਸਪਤੀ ਬ੍ਰਿਛਾਂ ਬੂਟਿਆਂ ਦੇ ਵਿੱਚ ਜਿਹੜੀ ਲੱਕੜ ਹੈ, ਅੰਤਰ ਅਗਨ ਜੈਸੀ, ਉਹਦੇ ਅੰਦਰ ਅੱਗ ਜਿਹੜੀ ਹੈ ਉਹ ਇੱਕੋ ਤਰ੍ਹਾਂ ਦੀ ਹੈ। ਅੱਗ ਵੱਖਰੀ ਵੱਖਰੀ ਤਰ੍ਹਾਂ ਦੀ ਨਹੀਂ ਹੈ। ਅੱਗ ਦਾ ਸੁਭਾਵ ਇੱਕ ਹੀ ਹੈ। ਹਰ ਦਰਖਤ ਦੀ ਅੱਗ ਸੇਕ ਹੀ ਦਿੰਦੀ ਹੈ। ਹਰ ਬਨਾਸਪਤੀ ਦੇ ਵਿੱਚੋਂ ਨਿਕਲਣ ਵਾਲੀ ਅੱਗ ਦਾ ਇੱਕੋ ਹੀ ਸੁਭਾਅ ਹੈ ਕਿ ਉਹਨੇ ਸਾੜ ਕੇ ਸੁਆਹ ਹੀ ਕਰਨਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਅੱਗ ਜਿਹੜੀ ਇੱਕੋ ਤਰ੍ਹਾਂ ਦੀ ਵਸ ਰਹੀ ਹੈ। ਭਾਈ ਗੁਰਦਾਸ ਜੀ ਦੇ ਇਸ ਉਦਾਹਰਣ ਤੋਂ ਭਾਵ ਕੀ ਹੈ? ਅਕਾਲ ਪੁਰਖ ਦੀ ਰਚਨਾ ਦੇ ਵਿੱਚ ਜਿਹੜੀ ਬਨਾਸਪਤੀ ਜਾਂ ਜਿੰਨੇ ਜੀਵ ਜੰਤੂ ਨੇ ਉਹ ਵੱਖਰੀ ਵੱਖਰੀ ਕਿਸਮਾਂ ਦੇ ਨੇ। ਇੱਕ ਇਨਸਾਨ ਦੂਸਰੇ ਇਨਸਾਨ ਨਾਲ ਮੇਲ ਨਹੀਂ ਖਾਂਦਾ, ਸ਼ਕਲ ਕਰਕੇ ਮੇਲ ਨਹੀਂ ਖਾਂਦਾ, ਸੁਭਾਵ ਕਰਕੇ ਮੇਲ ਨਹੀਂ ਖਾਂਦਾ, ਅੰਦਰ ਦੇ ਤੱਤ, ਇੱਥੋਂ ਤੱਕ ਕਿ ਖੂਨ ਦਾ ਜਿਹੜਾ ਬਲੱਡ ਗਰੁੱਪ ਹੈ ਉਹ ਇੱਕ ਦੂਜੇ ਦਾ ਛੇਤੀ ਮੇਲ ਨਹੀਂ ਖਾਂਦਾ। ਫਿਰ ਪਰਮਾਤਮਾ ਨੇ ਜਿਹੜੀ ਰਚਨਾ ਰਚੀ ਉਹਦੇ ਵਿੱਚ ਜਿਹੜੇ ਇਨਸਾਨ ਨੇ, ਕਿਸੇ ਦਾ ਚਿਹਰਾ ਮੋਹਰਾ ਇੱਕੋ ਜੈਸਾ ਨਹੀਂ ਹੈ। ਜੇ ਕਿਤੇ ਆਉਂਦਾ ਵੀ ਹੈ ਕੋਈ ਚਿਹਰਾ ਮੋਹਰਾ ਇੱਕ ਜੈਸਾ ਤੇ ਕੁਝ ਨਾ ਕੁਝ ਫਰਕ ਜ਼ਰੂਰ ਹੁੰਦਾ ਹੈ। ਹੱਥ ਦੀਆਂ ਉਂਗਲਾਂ ਦੇ ਜਿਹੜੇ ਫਿੰਗਰਪ੍ਰਿੰਟ ਨੇ ਉਹ ਇੱਕ ਜੈਸੇ ਨਹੀਂ ਨੇ। ਇੱਥੋਂ ਤੱਕ ਕਿ ਆਪਣੀ ਬੰਦੇ ਦੇ ਦੋ ਹੱਥ ਨੇ ਤੇ ਦੋਵਾਂ ਹੱਥਾਂ ਦੇ ਫਿੰਗਰਪ੍ਰਿੰਟ ਵੀ ਇੱਕ ਜੈਸੇ ਨਹੀਂ। ਸੋ ਇਹ ਅਕਾਲ ਪੁਰਖ ਦੀ ਰਚਨਾ ਅਨੇਕ ਪ੍ਰਕਾਰੀ ਹੈ, ਬਹੁ ਭਾਂਤੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ, ਮੇਰੇ ਹਰ ਪ੍ਰਭ ਕਰਤੈ ਇੱਕ ਖੇਲ ਰਚਾਇਆ, ਕੋਇ ਨਾ ਕਿਸੀ ਜਿਹਾ ਉਪਾਇਆ। ਕੋਈ ਵੀ ਉਹਨੇ ਕਿਸੇ ਵਰਗਾ ਪੈਦਾ ਹੀ ਨਹੀਂ ਕੀਤਾ। ਜੇ ਕਿਤੇ ਸਰੀਰਕ ਰੂਪ ਰੇਖਾ ਇੱਕ ਜੈਸੀ ਹੋਵੇ ਤੇ ਸੁਭਾਵ ਵੱਖਰੇ ਹੋਣਗੇ, ਗੁਣ ਵੱਖਰੇ ਹੋਣਗੇ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਜਿਵੇਂ ਅਨੇਕ ਪ੍ਰਕਾਰ ਦੀ ਬਨਾਸਪਤੀ, ਫੁੱਲ, ਫਲ, ਮੂਲ, ਸਾਖਾ, ਪੱਤੇ, ਉਹ ਸਭ ਕੁਝ ਉਹਨਾਂ ਦਾ ਵੱਖਰਾ ਵੱਖਰਾ, ਇੱਥੋਂ ਤੱਕ ਕਿ ਇੱਕ ਦਰਖਤ ਦੇ ਪੱਤਿਆਂ ਦਾ ਸਵਾਦ ਜਿਹੜਾ ਸੁਭਾਅ, ਰੰਗ ਵੱਖਰਾ ਵੱਖਰਾ ਹੋ ਸਕਦਾ, ਉਹਨਾਂ ਦੀ ਆਪਸੀ ਤਾਲਮੇਲ ਨਹੀਂ ਬਣਦਾ, ਫਲਾਂ ਦਾ ਸਵਾਦ ਵੱਖਰਾ ਹੋ ਸਕਦਾ ਹੈ, ਪਰ ਅੱਗ ਇੱਕ ਜੈਸੀ ਹੈ। ਉਵੇਂ ਜਿਵੇਂ ਸੰਸਾਰ ਤੇ ਅਨੇਕ ਰਚਨਾ ਅਕਾਲ ਪੁਰਖ ਨੇ ਰਚੀ ਹੈ, ਬਿਲਕੁਲ ਇੱਕ ਦੂਜੇ ਤੋਂ ਭਿੰਨ ਹੈ, ਵੱਖਰੀ ਵੱਖਰੀ ਹੈ, ਪਰ ਸਾਰੇ ਸੰਸਾਰ ਦੇ ਵਿੱਚ ਜਿਵੇਂ ਸਾਰੀ ਬਨਾਸਪਤੀ ਵਿੱਚ ਅੱਗ ਇੱਕੋ ਜੈਸੀ ਹੈ, ਸਾਰੇ ਸੰਸਾਰ ਦੇ ਵਿੱਚ ਸਕਲ ਸੰਸਾਰ ਬਿਖੈ। ਭਾਈ ਗੁਰਦਾਸ ਜੀ ਕਹਿੰਦੇ ਅਨੇਕ ਪ੍ਰਕਾਰਾਂ ਦੇ ਜੀਵਾਂ ਜੰਤਾਂ ਦੇ ਵਿੱਚ ਸਾਰੇ ਸੰਸਾਰ ਦੇ ਵਿੱਚ ਏਕੈ ਏਕੰਕਾਰ ਹੈ, ਇੱਕੋ ਇੱਕ ਵਾਹਿਗੁਰੂ ਹੀ ਰਮਿਆ ਹੋਇਆ ਹੈ। ਸਾਰੀ ਰਚਨਾ ਦੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਜੀ ਸਮਾਏ ਹੋਏ ਨੇ, ਪਰਿਪੂਰਨ ਪਰਮਾਤਮਾ ਆਪ ਬੈਠਾ ਹੋਇਆ। ਇਸੇ ਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਓੰਕਾਰ ਆਖਿਆ ਕਿ ਇੱਕ ਅਕਾਲ ਪੁਰਖ ਵਾਹਿਗੁਰੂ ਜਿਹੜਾ ਅਦੁੱਤੀ ਹੈ, ਜਿਹਦੇ ਵਰਗਾ ਦੂਸਰਾ ਕੋਈ ਨਹੀਂ, ਇੱਕ ਰਸ ਸਾਰਿਆਂ ਦੇ ਵਿੱਚ ਜਿਹੜਾ ਸਮਾਇਆ ਹੋਇਆ, ਪਸਰਿਆ ਹੋਇਆ, ਉਸ ਅਕਾਲ ਪੁਰਖ ਦੇ ਨਾਲ ਸਾਨੂੰ ਗੁਰੂ ਸਾਹਿਬ ਜੀ ਨੇ ਜੋੜਨਾ ਕੀਤਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੀ ਵਿਆਖਿਆ ਭਾਈ ਗੁਰਦਾਸ ਜੀ ਨੇ ਕੀਤੀ ਹੈ। ਉਹਨਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਮੁੱਖ ਰੱਖਦਿਆਂ ਹੀ ਆਪਣੇ ਬਚਨ, ਵਾਰਾਂ, ਕਵਿਤ, ਸਵਈਏ ਜਿਹੜੇ ਰਚੇ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਖੋਲ੍ਹਿਆ ਜਾ ਸਕੇ। ਸੋ ਇਸੇ ਕਰਕੇ ਗੁਰੂ ਅਰਜਨ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਕੁੰਜੀ ਕਹਿ ਕੇ ਸਨਮਾਨ ਦਿੱਤਾ ਸੀ। ਸੋ ਇਸ ਕਵਿਤ ਵਿੱਚ ਭਾਈ ਗੁਰਦਾਸ ਜੀ ਨੇ ਅਨੇਕਤਾ ਵਿੱਚ ਪਸਰੇ ਹੋਏ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੀ ਗੱਲ ਕੀਤੀ। ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਅਨੇਕ ਹੈ ਫਿਰ ਏਕ ਹੈ, ਜਤਰ ਤਤਰ ਦਿਸ਼ਾ ਵਿਸ਼ਾ ਹੋਏ ਫੈਲਿਓ ਅਨੁਰਾਗ। ਉਹ ਅਕਾਲ ਪੁਰਖ ਆਪ ਹੀ ਸਾਰੇ ਥਾਵਾਂ ਤੇ ਪਸਰਿਆ ਹੋਇਆ ਹੈ। ਸੋ ਭਾਈ ਗੁਰਦਾਸ ਜੀ ਕਹਿੰਦੇ ਸਕਲ ਸੰਸਾਰ ਵਿਖੇ ਏਕੈ ਏਕੰਕਾਰ ਹੈ, ਸਾਰੇ ਸੰਸਾਰ ਦੇ ਵਿੱਚ ਇੱਕ ਵਾਹਿਗੁਰੂ ਹੀ ਸਮਾਇਆ ਹੋਇਆ, ਰਮਿਆ ਹੋਇਆ ਨਜ਼ਰ ਆ ਰਿਹਾ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।